ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਜੀ, ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ, ਸਾਰੇ ਦੁਨੀਆ ਤੇ ਲੋਕ ਹੱਸਦੇ ਵਸਦੇ ਰਹਿਣ ਜੀ। ਤੇ ਚਲੋ ਜੀ, ਅੱਜ ਆਪਾਂ ਬਲੌਗ ਸਟਾਰਟ ਕਰਦੇ ਆਂ। ਬਲੌਗ ਸਟਾਰਟ ਕਰਦੇ ਆ ਆਪਾਂ, ਗਵਾਰੇ ਦੀਆਂ ਫਲੀਆਂ ਬਣਾਵਾਂਗੇ ਅੱਜ। ਤੇ ਉਸ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੈ, ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਤੁਹਾਨੂੰ ਹਰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੀ ਸਪੋਰਟ ਨਾਲ ਹੀ ਇੱਥੋਂ ਤੀਕ ਪਹੁੰਚੇ ਆ ਜੀ। ਤੁਹਾਡੀ ਬਹੁਤ ਸਾਰੀ ਸਪੋਰਟ ਹੈ ਤੇ ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ। ਤੇ ਟਾਈਮ ਹੋ ਗਿਆ ਜੀ ਇੱਥੇ ਦੁਪਹਿਰ ਦਾ, 1 ਵੱਜਣ ਵਾਲਾ ਜੀ। ਤੇ ਹਰ ਇੱਕ ਮੇਰੀ ਭੈਣ ਨੂੰ ਹਨਾ ਸ਼ਾਮ ਦੀ ਟੈਨਸ਼ਨ ਹੋ ਜਾਂਦੀ ਵੀ ਕੀ ਬਣਾਈਏ, ਕੀ ਬਣਾਈਏ। ਹੁਣ ਤਾਂ ਭਿੰਡੀਆਂ ਗਵਾਰਾ ਜਿਹਾ ਹੋ ਗਿਆ ਚੱਲ ਜੀ, ਪਰ ਜਿਹਦੇ ਨਹੀਂ ਲਾਇਆ ਕਿ ਸਾਡੇ ਸਬਜ਼ੀ ਨਹੀਂ ਲਾਈ ਦੀ ਗੀ ਤੇ ਬਹੁਤ ਔਖੀ ਆ ਜੀ ਮਹਿੰਗੀ ਸਬਜ਼ੀ ਲੈਣੀ ਵੀ ਹਨਾ, ਮੁੱਲ ਦੀ ਸਬਜ਼ੀ ਲੈਣੀ। ਜੇ ਘਰ ਦੀ ਹੋਵੇ ਤਾਂ ਥੋੜ੍ਹੀ ਜਿਹੀ ਸਬਜ਼ੀ ਨਾਲ ਹੀ ਆਪਣਾ ਟਾਈਮ ਸਰ ਜਾਂਦਾ। ਘਰ ਦਾ ਦੁੱਧ ਹੋਵੇ, ਉਹਦੇ ਨਾਲ ਵੀ ਥੋੜ੍ਹੇ ਜਿਹੇ ਨਾਲ ਹੀ ਆਪਣਾ ਟਾਈਮ ਸਰ ਜਾਂਦਾ। ਇਹ ਕੁਦਰਤ ਵੱਲੋਂ ਬਰਕਤ ਹੁੰਦੀ ਆ ਜੀ, ਮੁੱਲ ਦੀ ਚੀਜ਼ 'ਚ ਬਰਕਤ ਨਹੀਂ ਹੁੰਦੀ ਗੀ। ਤੇ ਇਹ ਆਪਾਂ ਮੁੱਲ ਲਈਆਂ ਗਵਾਰੇ ਦੀਆਂ ਫਲੀਆਂ। ਤੁਸੀਂ ਕੀ ਕਹਿੰਦੇ? ਅਸੀਂ ਤਾਂ ਗਵਾਰੇ ਦੀਆਂ ਫਲੀਆਂ ਆਹ ਹੁੰਦੀਆਂ ਜੀ ਸਾਡੇ ਇਹ। ਇੱਕ ਚੌਲੇ ਦੀਆਂ ਫਲੀਆਂ ਹੁੰਦੀਆਂ, ਇੱਕ ਗਵਾਰੇ ਦੀਆਂ ਫਲੀਆਂ ਹੁੰਦੀਆਂ। ਤੇ ਦੁਆਬੇ ਸਾਈਡ 'ਚ ਸ਼ਾਇਦ ਇਸ ਨੂੰ ਹੋਰ ਕੁਛ ਕਿਹਾ ਜਾਂਦਾ ਵਾ, ਮੈਂ ਕਈ ਵੀਡੀਓ 'ਚ ਦੇਖਦੀ ਹੁੰਦੀ ਆ। ਤੇ ਬਹੁਤ ਸੋਹਣੀਆਂ ਜੀ ਇਹ। ਇੱਥੇ ਸਾਡੇ ਨਾ ਬੋਰੀਆਂ ਦੀਆਂ ਲਾਈਆਂ ਵਾਂ, ਉਸ ਤੋਂ ਲਿਆਂਦੀਆਂ ਇਹ। ਜਿਵੇਂ ਉਹ ਸਬਜ਼ੀ ਲਾਉਂਦੇ ਹੁੰਦੇ ਜਿਹੜੇ, ਉਹ ਬੋਰਗੇ ਆਂਦੇ ਸਾਨੂੰ, ਉਹਨਾਂ ਦੇ ਲੈ ਕੇ ਆਂਦੀਆਂ ਇਹ। ਮਤੀਰੇ ਵਗੈਰਾ, ਭਿੰਡੀਆਂ, ਕੱਦੂ, ਤੋਰੀਆਂ, ਸਾਰਾ ਕੁਛ ਆ, ਬਹੁਤ ਵਧੀਆ ਹੈਗਾ। ਚਲੋ ਜੀ, ਓਨਾ ਟਾਈਮ ਤਾਂ ਆਰਾਮਦਾਰੀ, ਜਿੰਨਾ ਟਾਈਮ ਝੋਨਾ ਨਹੀਂ ਲੱਗਦਾ ਗਾ, ਤੇ ਉੱਥੋਂ ਆਪਾਂ ਨੂੰ ਸਬਜ਼ੀ ਮਿਲੀ ਜਾਊਗੀ। ਤੇ ਸਬਜ਼ੀ ਨਾ ਲਾਉਣ ਦਾ ਕਾਰਨ ਜੀ, ਇੱਕ ਤਾਂ ਮੇਰਾ ਗੋਡਾ ਬਾਹਲਾ ਦੁਖਦਾ ਸੀ ਤੇ ਦੂਜਾ ਜਿਹੜੀ ਥੋੜ੍ਹੀ ਘਣੀ ਲਾਈ ਸੀ ਤੇ ਮੁੜ ਕੇ ਸਕੀਮ ਬਣ ਗਈ ਇੱਥੇ ਤੂੜੀ ਪਾਉਣ ਦੀ। ਮੇਰੀ ਹਲਦੀ ਲਾਈ ਵੀ ਵਿੱਚੇ ਨੱਪੀ ਗਈ ਜੀ। ਤੇ ਪਹਿਲਾਂ ਤੂੜੀ ਬਣਾਉਣ ਦਾ ਇਰਾਦਾ ਨਹੀਂ ਸੀਗਾ ਵੀ ਪਸ਼ੂਆਂ ਜੋਗੀ ਆਪਦੀ ਬਣਾ ਲਈ ਤੂੜੀ ਵੀ ਬਹੁਤ ਆ, ਤੇ ਵੀ ਇਹ ਕਹਿੰਦੇ ਸੀਗੇ ਵੀ ਸਾੜ ਦਾਂਗੇ ਲਾਂਗਾ ਦੂਜਾ ਹਨਾ, ਪਰ ਬਾਅਦ ਚ ਸਕੀਮ ਬਣ ਗਈ ਤੂੜੀ ਬਣਾਉਣ ਦੀ। ਫਿਰ ਤੂੜੀ ਬਣਾਉਣ ਨੂੰ ਰੱਖਣ ਨੂੰ ਬਣਾ ਕੇ ਥਾਂ ਹੈ ਨਹੀਂ ਸੀ। ਫਿਰ ਜਿੱਥੇ ਸਬਜ਼ੀ ਲੱਗੀ ਸੀ ਤੇ ਲਾਈ ਤਾਂ ਪਰਾਂ ਸੀ ਪਰ ਜੀ, ਤੇ ਉੱਥੋਂ ਦੇ ਟਰੈਕਟਰ ਟਰਾਲੀਆਂ ਲੰਘਦੇ ਰਹੇ, ਸਾਰੀ ਸਬਜ਼ੀ ਖਰਾਬ ਹੋ ਗਈ। ਕੁਛ ਮੁੜ ਕੇ ਖੁੱਡੀ ਲਿਪਣ ਵੇਲੇ, ਧੜ ਲਿਪਣ ਵੇਲੇ ਹੋ ਗਿਆ। ਤੇ ਚਲੋ ਜੀ, ਐਰਕੀ ਐਂ ਸਾਰ ਲਾਂਗੇ ਹਨਾ, ਤੇ ਨਾਲੇ ਘਰ ਦੇ ਵੀ ਮੁੜ ਕੇ ਗੌਰ ਕਰਨਗੇ, ਜਦੋਂ ਹੁਣ ਮੁੱਲ ਦੀ ਲਿਆ ਕੇ ਦੇਣੀ ਪਈ, ਆਪੇ ਲਾਇਆ ਕਰਨਗੇ। ਅੱਗੇ ਮੈਂ ਲਾ ਲੈਂਦੀ, ਕੇਅਰ ਕਰ ਲੈਂਦੀ, ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਸਬਜ਼ੀ ਆਉਂਦੀ ਆ। ਐਰਕੀ ਮੈਥੋਂ ਜੀ ਗੋਡਾ ਦੁਖਣੇ ਕਰਕੇ ਬੈਠਿਆ ਨਹੀਂ ਜਾਂਦਾ ਮੈਥੋਂ ਪੈਰਾਂ ਭਾਰ, ਤੇ ਬਾਕੀ ਸਰਵਾਈਕਲ ਆ ਜੀ, ਕਹੀ ਦਾ ਕੰਮ ਕਰਦੀ, ਫਿਰ ਮੇਰੇ ਮੌਰ ਦੁਖਣ ਲੱਗ ਜਾਂਦੇ ਆ। ਤੇ ਲਓ ਜੀ, ਆਪਣਾ ਅੱਧਾ ਕਿਲੋ ਫਲੀਆਂ ਗਵਾਰੇ ਦੀਆਂ, 80 ਰੁਪਏ ਕਿਲੋ ਰੇਟ ਹੈ ਇਹਨਾਂ ਦਾ, ਆਪਾਂ ਅੱਧਾ ਕਿਲੋ ਲਈਆਂ। ਤੇ ਕੁਛ ਗੰਢੇ ਪਾ ਲਾਂਗੇ। ਤੇ ਹੁਣ ਇਹ ਬਹੁਤ ਸੋਹਣੀਆਂ ਜੀ, ਕਰਦਾ ਬਹੁਤ ਸਾਫ਼ ਸਾਫ਼ ਹੈ, ਜੀ ਕਰਦਾ ਹਨਾ ਜੀ ਹੋਰ ਚੀਰ ਲਈਏ, ਧਰ ਲਈਏ, ਪਰ ਆਪਾਂ ਆਪਦੇ ਟੱਬਰ ਦੇ ਹਿਸਾਬ ਨਾਲ ਬਣਾਉਣੀਆਂ। ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਆਪਣੇ ਗ੍ਰਾਈਂਡ ਕੀਤੀਆਂ ਮਿਰਚਾਂ ਹੈਗੀਆਂ ਜੀ, ਇਹਨਾਂ ਦਾ ਆਪਾਂ ਅਚਾਰ ਪਾ ਲਾਂਗੇ। ਸਰਦਾਰ ਜੀ ਲਵੀ ਮਿਰਚ ਹਰੀ ਵੀ ਖਾ ਲੈਂਦੇ ਇਦਾਂ ਹੀ। ਤੇ ਇੰਨੀਆਂ ਕੁ ਆਪਾਂ ਚਾਰ ਕੁ ਮਿਰਚਾਂ ਦਾ ਅਚਾਰ ਪਾ ਦਾਂਗੇ, ਕਿਉਂਕਿ ਜੀ ਬੀਜੀ ਪਾਪਾ ਤਾਂ ਅਚਾਰ ਖਾਂਦੇ ਨਹੀਂ, ਉਹਨਾਂ ਦੇ ਤੇਜ਼ਾਬ ਬਣ ਜਾਂਦਾ, ਬੀਪੀ ਲੋ ਹਾਈ ਹੋ ਜਾਂਦਾ ਫਿਰ ਉਹਨਾਂ ਦਾ। ਉਹ ਤਾਂ ਬਿਲਕੁਲ ਦਹੀਂ ਵਗੈਰਾ ਨਾਲ ਸਿੰਪਲ ਹੈ। ਬੀਜੀ ਤਾਂ ਸਾਡੇ ਥੋੜ੍ਹਾ ਬਹੁਤਾ ਖਾ ਲੈਂਦੇ, ਪਾਪਾ ਜੀ ਸਾਡੇ ਤੋਂ ਉਹਦੇ ਹੀ ਤੇਜ਼ਾਬ ਬਣ ਜਾਂਦਾ ਵਾ, ਫਿਰ ਬੀਪੀ ਹਾਈ ਹੋ ਜਾਂਦਾ ਵਾ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਕਰਕੇ ਜੀ ਕੱਟ ਲਾਂਗੇ ਕਰਦ ਦੇ ਨਾਲ ਹੀ। ਧੋ ਸਵਾਰ ਲਈਆਂ ਸੀ, ਸੁਬਾਹ ਹੀ ਮੈਂ ਧੋ ਕੇ ਇਹ ਰੱਖਤੀਆਂ ਸੀਗੀਆਂ ਜੀ। ਇਹਨਾਂ ਦਾ ਪਾਣੀ ਨਿਚੜ ਗਿਆ। ਆਪਾਂ ਤੇਲ 'ਚ ਬਣਾਵਾਂਗੇ, ਪਾਣੀ ਨਹੀਂ ਪਾਉਂਦੇ ਬਿਲਕੁਲ ਵੀ ਸਬਜ਼ੀ ਦੇ ਵਿੱਚ। ਤੇ ਭਾਵੇਂ ਤੁਸੀਂ ਕੂਕਰ 'ਚ ਬਣਾ ਲਿਓ, ਭਾਵੇਂ ਤੁਸੀਂ ਕੜਾਹੀ 'ਚ ਬਣਾ ਲਿਓ, ਬਹੁਤ ਵਧੀਆ ਬਣਦੀਆਂ ਇਹ। ਤੇ ਮੈਂ ਇਸੇ ਤਰ੍ਹਾਂ ਹੀ ਭਿੰਡੀਆਂ ਵਾਂਗੂ ਹੀ ਬਣਾਉਣੀ ਹੈ ਬਿਨਾਂ ਪਾਣੀ ਤੋਂ ਇਹ, ਕਿਉਂਕਿ ਥੋੜ੍ਹੇ ਬਹੁਤੇ ਗੰਢੇ ਪਾਵਾਂਗੇ ਕੁਛ, ਕੂਕਰ 'ਚ ਬਣਾਵਾਂਗੇ ਤਾਂ ਇਹ ਹੈਗਾ ਵੀ ਪਾਣੀ ਦੀ ਲੋੜ ਹੀ ਨਹੀਂ ਪੈਣੀ, ਬਹੁਤ ਵਧੀਆ ਸਬਜ਼ੀ ਬਣ ਜਾਂਦੀ ਹੈ ਜੀ। ਤੇ ਕੰਮਕਾਰ ਜ਼ਿਆਦਾ ਕਰਕੇ, ਝੋਨਾ ਲਾਉਂਦੇ ਕਰਕੇ ਉੱਧਰ ਬੀਜੀ ਰਹੀਦਾ ਜੀ, ਤੇ ਚੁੱਲ੍ਹੇ 'ਤੇ ਸਬਜ਼ੀ ਬਣਾਉਣ ਦਾ ਟਾਈਮ ਨਹੀਂ। ਬਾਕੀ ਗਰਮੀ ਵੱਲੋਂ ਤੋਬਾ ਤੋਬਾ ਹੋਈ ਪਈ ਹੈ, ਜਦੋਂ ਬਾਹਰ ਨਿਕਲਦੇ ਆ ਨਾ, ਇੰਨਾ ਸੇਕ ਪੈਂਦਾ ਮੂੰਹ ਨੂੰ, ਬਹੁਤ ਜ਼ਿਆਦਾ ਪੈਂਦਾ। ਉੱਧਰੋਂ ਬਿਜਲੀ ਵਾਲੇ ਕੱਟ ਲਾ ਲੈਂਦੇ ਇੰਨੀ ਗਰਮੀ ਦੇ ਵਿੱਚ। ਤੇ ਧੰਨ ਬੰਦਿਆਂ ਦੀਆਂ ਕਮਾਈਆਂ ਵੀ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਕੇ ਹਨਾ। ਆਪਾਂ ਘਰੇ ਬੈਠੀਆਂ ਬੀਬੀਆਂ ਕਹਿ ਦਿੰਦੀਆਂ, ਬਹੁਤ ਔਖੀ ਆ ਕਮਾਈ ਕਰਨੀ ਜੀ ਬਾਹਰ ਜਾ ਕੇ। ਤੇ ਘਰ ਦੇ ਕੰਮ ਵੀ ਬਈ ਬਹੁਤ ਹੁੰਦੇ ਆ ਬੀਬੀਆਂ, ਇਹ ਨਹੀਂ ਮੈਂ ਕਹਿੰਦੀ ਵੀ ਬੀਬੀਆਂ ਭੈਣਾਂ ਮੇਰੀਆਂ ਵਿਹਲੀਆਂ, ਪਰ ਫਿਰ ਵੀ ਸ਼ਾਮੇ ਘਰੇ ਰਹਿ ਕੇ ਰੈਸਟ ਕਰ ਲਈਦੀ ਥੋੜ੍ਹੀ ਬਹੁਤੀ, ਕੰਮ ਹੈ। ਤੇ ਆਪਣੇ ਡੇਲੀ ਦੇ ਕੰਮ ਤਾਂ ਉਹੋ ਜਿਹੇ ਹੋ ਜਾਂਦੇ ਆ, ਖੇਤ ਦਾ ਕੰਮ ਤਾਂ ਹਜੇ ਵਟਵਾਂ ਹੋ ਜਾਂਦਾ ਆ। 3 ਮਹੀਨੇ ਤਾਂ ਬਹੁਤ ਜ਼ਿਆਦਾ ਔਖੇ ਜੀ, ਸਾਉਣ ਭਾਦੋ, ਸਾਉਣ ਤੱਕ ਜਿਹੜਾ ਝੋਨਾ ਲੱਗਦਾ, ਉਦੋਂ ਬਾਅਦ 'ਚ ਕਿਤੇ ਜਾ ਕੇ ਮਾੜਾ ਮੋਟਾ ਸੁੱਖ ਦਾ ਸਾਹ ਆਉਣਾ। ਸਰਦੀਆਂ ਦੇ ਵਿੱਚ ਤਾਂ ਹਜੇ ਫੇਰ ਆਪਾਂ ਫ੍ਰੀ ਹੋ ਜਾਂਦੇ ਹਾਂ ਕਣਕ ਬੀਜ ਕੇ, ਪਰ ਗਰਮੀ ਦੇ ਵਿੱਚ ਔਖਾ ਹੋ ਜਾਂਦਾ। ਤੇ ਲਓ ਜੀ, ਆਪਾਂ ਇਸ ਤਰ੍ਹਾਂ ਚੀਰਨੀਆਂ ਬਣਾ ਬਣਾ ਕੇ ਇਹਨਾਂ ਨੂੰ ਛੇਤੀ ਆਪਾਂ ਫਲੀਆਂ ਕੱਟ ਲਈਏ ਜੀ। ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਕਿਸ ਤਰ੍ਹਾਂ ਸਬਜ਼ੀ ਬਣਾਉਣੇ ਆ। ਮੈਂ ਇਕੱਲੀ ਕਰਕੇ, ਕੰਮ ਜ਼ਿਆਦਾ ਕਰਕੇ ਜੀ, ਮੈਂ ਫਿਰ ਜ਼ਿਆਦਾਤਰ ਸਬਜ਼ੀ ਕੂਕਰ 'ਚ ਬਣਾਉਣੀ ਆ। ਫਿਰ ਕਹਿ ਤਾਂ ਦਿੰਦੇ ਕੂਕਰ 'ਚ ਸਬਜ਼ੀ ਵੀ ਖਾਣੀ ਲਾਹੇਵੰਦ ਨਹੀਂ ਹੁੰਦੀ ਆਪਣੀ ਸਿਹਤ ਲਈ, ਪਰ ਕੀ ਕਰਾਂ ਜੀ, ਮਜਬੂਰੀ ਆ। ਜਦੋਂ ਕਿਸੇ ਕੋਈ ਚਾਹ ਮੰਗਦਾ, ਕੋਈ ਰੋਟੀ ਮੰਗਦਾ, ਫਿਰ ਉਵੇਂ ਐਂ ਹੁੰਦਾ ਵੀ ਕੂਕਰ 'ਚ ਜਲਦੀ ਬਣ ਜਾਂਦੀ ਹੈ ਤੇ ਉਵੇਂ ਇਹ ਕੋਲੇ ਬਹਿ ਕੇ ਬਣਾਉਣੀ ਪੈਂਦੀ, ਇੰਨਾ ਟਾਈਮ ਨਹੀਂ ਹੁੰਦਾ ਗਾ।
ਤੇ ਦੂਜੇ ਪਾਸੇ ਜੀ ਸਾਡੇ ਤਾਂ ਮੱਝ ਹੀ ਬਿਮਾਰ ਹੋ ਗਈ, ਬੁਖਾਰ ਹੋ ਗਿਆ, ਜਮਾਂ ਹੀ ਦੁੱਧ ਸੁੱਕ ਗਈ, ਭੋਰਾ ਵੀ ਦੁੱਧ ਨਹੀਂ ਦਿੰਦੀ। ਹੁਣ ਬੁਖਾਰ ਅੱਜ ਦੋਵਾਂ ਦਿਨਾਂ ਬਾਅਦ ਅੱਜ ਲੱਥਾ ਉਹਨੂੰ, ਮਾੜਾ ਜਿਹਾ ਗਾਲਾ ਕਰਨ ਲੱਗੀ ਆ। ਤੇ ਪਤਾ ਨਹੀਂ ਦੁੱਧ ਵਧੂਗੀ ਕਿ ਨਹੀਂ ਵਧੂਗੀ। ਦੁੱਧ ਉਹਦੇ ਥੱਲੇ ਸੁੱਖ ਨਾਲ ਵਾਹਵਾ ਸੀਗਾ ਤੇ ਅਸੀਂ ਬਣਾਈ ਨਹੀਂ। ਅਸੀਂ ਕਹਿਣਾ ਚੱਲ ਗਰਮੀਆਂ 'ਚ ਟਾਈਮ ਸਾਰੀ ਜਾਊਗੀ, ਗਾਂਹ ਬਣ ਜੂਗੀ ਜਾ ਕੇ, 5-6 ਮਹੀਨੇ ਹੋਏ ਸੂਈ ਨੂੰ। ਤੇ ਵੀ ਦੁੱਧ ਉਹਦੇ ਨਾਲ ਸੋਹਣਾ ਦੁੱਧ ਦਿੰਦੀ ਸੀ ਵਿਚਾਰੀ। ਤੇ ਪਤਾ ਨਹੀਂ ਕਿ ਕੀ ਹੋਇਆ ਜੀ, ਕਦੇ ਨਹੀਂ ਸਾਡੇ ਪਸ਼ੂ ਨਾਲ ਇੱਦਾਂ ਹੋਇਆ ਸੀ ਜਿਹੜੇ ਇੱਦਾਂ ਹੋਈ। ਵੀ ਕਦੇ ਕਦੇ ਕਿਸੇ ਪਸ਼ੂ ਨੂੰ ਬੁਖਾਰ ਨਹੀਂ ਚੜ੍ਹਿਆ ਸੀ, ਨਾ ਕੁਛ ਹੋਇਆ ਸੀ, ਤੰਦਰੁਸਤ ਰਹਿੰਦਾ ਸੀ। ਹੁਣ ਸਾਡੇ ਘਰੇ ਨਿੱਤ ਡਾਕਟਰ ਆਉਂਦਾ ਤੇ ਹੁਣ ਗਾਲਾ ਪੱਟਿਆ, ਠੀਕ ਆ। 2-3 ਦਿਨ ਤਾਂ ਬੁਖਾਰ ਚੜ੍ਹਦਾ ਰਿਹਾ। ਮੈਂ ਤਾਂ ਆਪਦੇ ਕੋਲੋਂ ਵੀ ਇਨਸਾਨਾਂ ਦੇ ਜਿਹੜੇ ਆਪਾਂ ਗੋਲੀਆਂ ਖਾਂਦੇ ਉਹ ਦਿੰਦੀ ਰਹੀ। ਜਦੋਂ ਰਾਤ ਨੂੰ ਬੁਖਾਰ ਹੋ ਜਾਂਦਾ ਸੀ, ਉੱਠ ਕੇ ਫਿਰ ਵਿਚਾਰੀ ਨੂੰ ਗੋਲੀ ਦੇ ਕੇ ਆਉਣੀ, ਪੀਣ ਵਾਲੀ ਉਹਨੂੰ ਦਵਾਈ ਲਿਆ ਕੇ ਦਿੱਤੀ ਵੀ ਭੁੱਖ ਲੱਗੇ ਉਹਨੂੰ। ਤੇ ਅੱਜ ਤੀਜੇ ਦਿਨਾਂ, ਤਿੰਨਾਂ ਦਿਨਾਂ ਬਾਅਦ ਅੱਜ ਫਰਕ ਪਿਆ ਵਾ। ਤੇ ਹੁਣ ਉਹਨੂੰ ਪਾਣਾ ਤੇ ਸ਼ੱਕਰ, ਯਾਨੀ ਕਿ ਕਣਕ ਦਾ ਆਟਾ ਭਿਉਂ ਕੇ ਰੱਖਦੀ ਹੁੰਦੀ ਆ। ਦੂਜਾ ਦਾਣਾ ਖਾਣ ਉਹ ਹਟ ਗਈ ਆ, ਚਿੱਤ ਨਹੀਂ ਕਰਦਾ ਉਹਦਾ ਦਾਣਾ ਖਾਣ ਨੂੰ। ਤੇ ਠੀਕ ਹੋਈ ਤਾਂ ਦੁੱਧ ਦਾ ਟਾਈਮ ਸਾਰ ਦੂ, ਨਹੀਂ ਤਾਂ ਜੀ ਔਖਾ ਹੋ ਗਿਆ। ਸੁੱਖ ਨਾਲ ਡੇਅਰੀ ਵੀ ਪਈ ਜਾਂਦਾ ਸੀ, ਘਰੇ ਵੀ ਸੋਹਣਾ ਸਰੀ ਜਾਂਦਾ ਸੀ। ਉਹਦੇ ਥੱਲੇ ਸੀਗਾ 4.5, 5 ਕਿਲੋ ਦੁੱਧ ਡੰਗ ਦਾ। ਤੇ ਤਾਂ ਕਰਕੇ ਅਸੀਂ ਬਣਾਈ ਨਹੀਂ ਵੀ ਜ਼ਰੂਰ ਸੂਏ ਪਾਈ ਜਾਣੇ, ਜਦੋਂ ਵਧੀਆ ਦੁੱਧ ਦੇਈ ਜਾਂਦੀ, ਜਦੋਂ ਆਪੇ ਬਣੂਗੀ ਉਦੋਂ ਬਣਾ ਲਾਂਗੇ। ਵੀ ਕੀ ਗੋਲੀਆਂ ਦਵਾਈਆਂ ਦੇਣੀਆਂ, ਇਹ ਨਾ ਹੋਵੇ ਦੁੱਧ ਸੁੱਕ ਜੇ। ਵੀ ਬਾਕੀ ਆਏਂ ਸੀਗਾ ਸਾਉਣ ਦਾ ਮਹੀਨਾ ਆਉਂਦਾ, ਵੀ ਸਾਉਣ ਭਾਦੋਂ 'ਚ ਪਸ਼ੂ ਬਣ ਜਾਂਦਾ ਹੁੰਦਾ ਐਟੋਮੈਟਿਕ, ਤਾਂ ਕਰਕੇ ਅਸੀਂ ਵੀ ਬਣਾਈ ਨਹੀਂ ਸੀਗੀ, ਉਹ ਨਵੇਂ ਦੁੱਧ ਨਹੀਂ ਕਰਾਈ ਸੀਗੀ। ਤੇ ਮੈਨੂੰ ਤਾਂ ਉਮੀਦ ਆ ਵੀ ਵਧ ਆਊਗੀ ਦੁੱਧ, ਪਰ ਇਹ ਕਹਿੰਦੇ ਟੀਕੇ ਦਵਾਈ ਲੱਗ ਗਈ ਆ। ਹੁਣ ਉਹਦੇ ਤਿੰਨ ਤਿੰਨ ਚਾਰ ਚਾਰ ਟੀਕੇ ਲੱਗਦੇ ਸੀ ਦਿਹਾੜੀ ਦੇ, ਤੇ ਇਹ ਕਹਿੰਦੇ ਵੀ ਉਹਨੇ ਨਹੀਂ ਦੁੱਧ ਚੜ੍ਹਨਾ ਗਾ। ਚਲੋ ਜੀ, ਬਾਕੀ ਤਾਂ ਪਰਮਾਤਮਾ ਨੇ ਦੇਣਾ ਹੈ ਨਾ, ਮਿਹਨਤ ਕਰਨਾ ਆਪਣਾ ਫਰਜ਼ ਬਣਦਾ, ਫਲ ਪਰਮਾਤਮਾ ਨੇ ਦੇਣਾ। ਤੇ ਜਮਾਂ ਲਿੱਸੀ ਹੋਈ ਪਈ ਆ ਵਿਚਾਰੀ, ਤੇ ਭੂਰਾ ਵੀ ਉਹਦਾ ਹਵਾਨਾ ਨਹੀਂ ਗਾ। ਸੁਬਾਹ ਉਹਨੇ ਦਿੱਤਾ ਕਿਲੋ ਕੁ ਦੁੱਧ, ਇੱਕ ਦਿਨ 1.5 ਕੁ ਕਿਲੋ ਦਿੱਤਾ ਸੀ, 2 ਦਿਨ ਤਾਂ ਸੁਬਾਹ ਜਮਾਂ ਹੀ ਦੁੱਧ ਨਹੀਂ ਦਿੱਤਾ ਉਹਨੇ। ਤੇ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਵੀ ਬੁਖਾਰ ਚੜ੍ਹੇ ਤੋਂ ਪਸ਼ੂ ਤੋਂ ਦੁੱਧ ਸੁੱਕਿਆ ਤੇ ਕਿਵੇਂ ਵਧਾਈਦਾ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਠੀਕ ਹੈ ਜੀ। ਤੇ ਚਲੋ ਜੀ, ਬਲੌਗ ਕਾਫੀ ਲੰਬਾ ਹੋ ਗਿਆ ਹਨਾ, ਆਪਾਂ ਨੂੰ ਇੰਨੀਆਂ ਗੱਲਾਂ ਬਾਤਾਂ ਕਰਦਿਆਂ ਨੂੰ, ਨਾਲੇ ਆਪਾਂ ਥੋੜ੍ਹੀ ਜਿਹੀ ਹਜੇ ਸਬਜ਼ੀ ਕੱਟੀ ਆ। ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ। ਤੇ ਪਰ ਇੱਕ ਰਿਕਵੈਸਟ ਹੈ ਜੀ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਬੁਖਾਰ ਚੜ੍ਹਿਆ ਸੀ ਮੱਝ ਨੂੰ ਤੇ ਦੁੱਧ ਜਮਾਂ ਦੁੱਧ ਸੁੱਕ ਗਈ ਆ। ਸੇਵਾ ਕਰਦੇ ਆ, ਜਿਹੜਾ ਉਹ ਦਾਣਾ ਪਾਉਣੇ ਉਹ ਤਾਂ ਖਾਂਦੀ ਨਹੀਂ ਗੀ, ਤੇ ਪਾਣਾ ਤੇ ਸ਼ੱਕਰ, ਯਾਨੀ ਕਿ ਕਣਕ ਦਾ ਆਟਾ ਭਿਉਂ ਕੇ ਤੇ ਸ਼ੱਕਰ ਪਾਉਣੀ ਆ ਮੈਂ ਕੱਲ੍ਹ ਦੀ। ਹੁਣ ਰਾਤ ਪਾਈ ਸੀ ਤੇ ਸਵੇਰੇ ਪਾਇਆ ਸੀ ਉਹਨੂੰ, ਹੁਣ ਫੇਰ ਭਿਉਂਤਾ ਵਾ, ਸ਼ਾਮ ਨੂੰ ਪਾਉਂਗੀ ਉਹਨੂੰ, ਸ਼ਾਮ ਨੂੰ ਫੇਰ ਤੜਕੇ ਵਾਸਤੇ ਭਿਉਂ ਦੂੰਗੀ। ਤੇ ਜੇ ਕੋਈ ਉਦੋਂ ਵਧੀਆ ਹੋਰ ਇਲਾਜ ਹੋਵੇ ਤਾਂ ਤੁਹਾਡੇ ਕੋਲ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਿਹਦੇ ਨਾਲ ਮੱਝ ਦੁੱਧ ਚੜ੍ਹਿਆ ਆਵੇ। ਗਰਮੀ ਦਾ ਮਹੀਨਾ ਜੀ ਬਹੁਤ ਔਖਾ ਦੁੱਧ ਦਾ, ਤੇ ਲਿੱਸੀ ਹੋਈ ਪਈ ਹੈ ਜਮਾਂ ਵਿਚਾਰੀ। ਠੀਕ ਹੈ ਜੀ, ਤੁਹਾਨੂੰ ਅੱਜ ਦਾ ਮੇਰਾ ਇਹ ਬਲੌਗ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਲੈਣਾ। ਠੀਕ ਹੈ ਜੀ, ਓਕੇ ਬਾਏ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਓਕੇ ਬਾਏ ਜੀ।